ਹਾਂਜੀ ਬਾਬਾ ਜੀ, ਅੱਜ ਜਿਹੜਾ ਘਟਨਾਕ੍ਰਮ ਹੋਇਆ, ਕਿਸ ਤਰ੍ਹਾਂ ਦੇਖਦੇ ਹੋ ਉਸ ਨੂੰ?
ਕੁਛ ਨਹੀਂ ਘਟਨਾਕ੍ਰਮ ਜੀ, ਦਰਬਾਰ ਹੈ, ਸਭ ਲਈ ਸਾਂਝਾ ਹੈ। ਚਾਹੇ ਉਹ ਮਾਨ ਸਿੰਘ ਅਕਾਲੀ ਜੀ ਨੇ, ਚਾਹੇ ਹੋਰ ਛੋਟੇ ਵੱਡੇ ਮੇਰੇ ਭਰਾ ਨੇ, ਸਭ ਲਈ ਮੋਸਟ welcome ਹੈ, ਜੀ ਆਇਆਂ ਨੂੰ।
ਤੇ ਫਿਰ ਉਹ ਪਹੁੰਚ ਕਿਉਂ ਨਹੀਂ ਪਾਏ ਇੱਥੇ ਤੱਕ?
ਉਹ ਪ੍ਰਸ਼ਾਸਨ ਦਾ ਕੰਮ ਹੈ ਜੀ, ਪ੍ਰਸ਼ਾਸਨ ਰੋਕ ਰਿਹਾ ਹੈ। ਸ਼ਾਇਦ ਪ੍ਰਸ਼ਾਸਨ ਇਸ ਗੱਲ ਤੋਂ ਡਰ ਰਿਹਾ ਵੀ ਕੋਈ ਇੱਥੇ ਇੱਦਾਂ ਦੀ ਗੱਲ ਨਾ ਹੋ ਜਾਏ, ਐਸੀ ਵਾਰਦਾਤ ਨਾ ਹੋ ਜਾਏ, ਨਹੀਂ ਹੋਣੀ ਚਾਹੀਦੀ।
ਜੇ ਆਂਦੇ ਤੇ ਉਹਨਾਂ ਦੀ ਸ਼ੰਕਾ ਖਤਮ ਹੁੰਦੀ ਇੱਥੇ?
ਪਹਿਲਾਂ ਵੀ ਆਏ ਹੈ ਜੀ, ਪਹਿਲਾਂ ਵੀ ਆਏ ਨੇ, ਸਭ ਨੂੰ ਪਤਾ ਹੈ। ਪਹਿਲਾਂ ਵੀ ਨਿਹੰਗ ਜਥੇਬੰਦੀਆਂ ਆਈਆਂ ਨੇ, ਉਹਨਾਂ ਨੇ ਵੀ ਸਵਾਲ ਕੀਤੇ ਨੇ, ਉਹਨਾਂ ਨੇ ਵੀ ਪੁੱਛਿਆ ਹੈ। ਇੱਕ ਜੈਨੂਅਨ ਵੇ ਨਾਲ ਗੱਲ ਕਰਦੇ ਆ, ਬਹੁਤ ਵਧੀਆ, ਮੋਸਟ welcome. ਜੇ ਰਫ ਡੀਲ ਨਾਲ ਗੱਲ ਕਰਦੇ ਆ, ਮੈਂ ਉਸ ਤੋਂ ਬਾਅਦ ਰਫ ਡੀਲ ਨਾਲ ਗੱਲ ਕਰਦਾ।
ਪਹਿਲੋਂ ਆਏ ਨੇ, ਫਿਰ ਦੁਬਾਰਾ ਆਉਣ ਦੀ ਕੀ ਲੋੜ ਪਈ ਉਹਨਾਂ ਨੂੰ?
ਤੇ ਉਹਨਾਂ ਨੂੰ ਪੁੱਛਣਾ ਜੀ, ਮੈਨੂੰ ਕਿਉਂ ਪੁੱਛ ਰਹੇ ਹੋ?
ਨਹੀਂ, ਉਹ ਸੈਟੀਸਫੈਕਸ਼ਨ ਨਹੀਂ ਹੋ ਪਾਈ।
ਮੇਰੇ ਹਿਸਾਬ ਨਾਲ ਤਾਂ ਉਹ ਮੈਨੂੰ ਪ੍ਰੋਪਰ ਗੱਲ ਤੁਸੀਂ ਵੀਡੀਓ 'ਚ ਦੇਖੋ, ਕਹਿ ਗਏ ਆ ਕਿ ਤੁਹਾਨੂੰ ਮਿਲ ਕੇ ਬੜਾ ਆਨੰਦ ਆਇਆ ਸਾਨੂੰ, ਫਤਿਹ ਬੁਲਾ ਕੇ ਗਏ ਆ ਇੱਥੇ।
ਲੱਗਦਾ ਕੋਈ ਫੇਮ?
ਪਹਿਲੀ ਗੱਲ ਤਾਂ ਸਰ, ਕਿਸੇ ਨੂੰ ਕੋਈ ਰਾਈਟ ਹੀ ਨਹੀਂ ਹੈਗਾ ਇੱਦਾਂ। ਮੈਂ ਕਿਸੇ ਪੰਥ ਪ੍ਰਤੀ, ਕਿਸੇ ਮਜ਼ਹਬ ਪ੍ਰਤੀ, ਕਿਸੇ ਧਰਮ ਪ੍ਰਤੀ ਕਦੀ ਵੀ ਕੁਝ ਗਲਤ ਸ਼ਬਦ ਬੋਲੇ ਹੋਣ, ਕੋਈ ਗਲਤ ਸ਼ਬਦਾਵਲੀ ਹੋਵੇ, ਫਿਰ ਰਾਈਟ ਹੈਗਾ। ਅਦਰਵਾਈਜ਼ ਅੱਜ ਤੱਕ ਮੈਂ ਕਿਸੇ ਧਰਮ, ਕਿਸੇ ਪੰਥ, ਕਿਸੇ ਮਜ਼ਹਬ ਦੇ ਪ੍ਰਤੀ ਗਲਤ ਨਹੀਂ ਬੋਲਿਆ।
ਜੇ ਉਹ ਆਏ ਨੇ, ਤੁਹਾਡੇ ਨਾਲ ਕੋਈ ਕੰਟੈਕਟ ਹੋਈ ਸੀ ਪਹਿਲੇ ਕਿਸੇ?
ਮੇਰੇ ਨਾਲ ਅੱਜ ਤੱਕ ਕੋਈ ਕੰਟੈਕਟ ਨਹੀਂ ਹੋਇਆ ਉਹਨਾਂ ਦਾ। ਮੈਂ ਤਾਂ ਨਾਮ ਹੀ ਪਹਿਲੀ ਵਾਰ ਸੁਣਿਆ ਅੱਜ।
ਸਿਰਫ ਇੱਕ ਵੀਡੀਓ ਵਾਇਰਲ ਦੇ ਉੱਤੇ ਹੀ?
ਹਾਂਜੀ, ਹਾਂਜੀ, ਵੀਡੀਓ ਵਾਇਰਲ ਦੇ ਉੱਪਰ ਦੇਖੋ ਤੁਸੀਂ ਕਿੰਨਾ ਪ੍ਰਸ਼ਾਸਨ ਬਿਜ਼ੀ ਕਰਤਾ ਇਹਨਾਂ ਨੇ। ਸਾਰਾ ਪ੍ਰਸ਼ਾਸਨ ਅੱਜ ਕਿੰਨਾ ਬਿਜ਼ੀ ਹੋ ਰਿਹਾ ਹੈ, ਪ੍ਰਸ਼ਾਸਨ ਕੋਲ ਕਿੰਨੇ ਕੰਮ ਨੇ। ਸਾਡੇ ਮਾਨਯੋਗ ਸੀਪੀ ਸਾਹਿਬ ਇਸ ਟਾਈਮ ਕਿੰਨੇ ਅੱਛੇ ਸੀਪੀ ਸਾਹਿਬ ਸਾਨੂੰ ਲੁਧਿਆਣਾ ਸ਼ਹਿਰ ਨੂੰ ਮਿਲੇ ਹੋਏ ਨੇ ਨਾ। ਸਾਡੇ ਏਸੀਪੀ ਸਾਹਿਬ ਦਵਿੰਦਰ ਚੌਧਰੀ ਜੀ, ਜਸਵੀਰ ਜੀ, ਬੜੇ ਅੱਛਾ ਕੰਮ ਕਰ ਰਹੇ ਨੇ। ਉਹ ਇੱਕ ਛੋਟੀ ਜਿਹੀ ਸਪੀਚ ਦੇ ਕੇ ਪੂਰੇ ਪ੍ਰਸ਼ਾਸਨ ਨੂੰ ਬਿਜ਼ੀ ਕਰ ਦੇਣਾ ਕੋਈ ਅੱਛੀ ਗੱਲ ਨਹੀਂ ਹੈਗੀ ਇਹ। ਪ੍ਰਸ਼ਾਸਨ ਕੋਲ ਬਹੁਤ ਵੱਡੇ ਵੱਡੇ ਕੰਮ ਨੇ ਇਸ ਤੋਂ ਇਲਾਵਾ।
ਤੁਹਾਨੂੰ ਲੱਗਦਾ ਕਿ ਉਹ ਫੇਮ ਲੈਣਾ ਚਾਹੁੰਦੇ ਨੇ?
ਨਹੀਂ, ਮੈਂ ਤਾਂ ਮੈਨੂੰ ਇਹੀ ਹੋਰ ਦੱਸੋ ਤੁਸੀਂ, ਮੈਨੂੰ ਦੱਸੋ ਜੀ, ਤੁਹਾਨੂੰ ਕੀ ਲੱਗਦਾ? ਚਲੋ ਮੈਂ ਇੱਕ ਸਵਾਲ ਤੁਹਾਨੂੰ ਕਰਦਾ ਮਜਬੂਰੀ 'ਚ। ਮੈਨੂੰ ਦੱਸੋ ਵੀ ਜਦੋਂ ਇੱਕ ਇਨਸਾਨ ਸਿਰਫ ਧਰਮ ਜੋੜਨ ਦੀ ਗੱਲ ਕਰ ਰਿਹਾ ਹੈ, ਪੂਰੇ ਏਰੀਏ ਦੇ ਵਿੱਚ ਇਹ ਚਾਰ ਰੋਡਸ ਨੇਗੀਆਂ, ਕਾਕੋਵਾਲ ਰੋਡ, ਨੂਰਵਾਲ ਰੋਡ, ਬਹਾਦਰ ਕੇ ਰੋਡ, ਕੈਲਾਸ਼ ਨਗਰ ਰੋਡ, ਰਾਹੋਂ ਰੋਡ ਤੱਕ, ਪੂਰੇ ਏਰੀਏ 'ਚ ਇੱਕ ਜਗ੍ਹਾ ਐਸੀ ਹੈ ਜਿੱਥੇ ਡੇਲੀ 2000 ਬੰਦਾ ਲੰਗਰ ਖਾ ਕੇ ਜਾਂਦਾ ਹੈ। ਰੋਜ਼ਾਨਾ ਡੇਲੀ ਲੰਗਰ ਲੱਗਦਾ ਇੱਥੇ, ਪੂਰੇ ਏਰੀਏ 'ਚ ਇੱਕੋ ਹੀ ਦਰਬਾਰ ਹੈ। 120 ਔਰਤਾਂ ਦਾ, ਜਿਹੜੇ ਵਿਡੋ ਔਰਤਾਂ ਨੇ, ਬੇਸਹਾਰਾ ਨੇ, ਰਾਸ਼ਨ ਸਾਰਾ ਦਰਬਾਰ ਵੱਲੋਂ ਜਾਂਦਾ ਹੈ। ਅੰਗਹੀਨ ਬੱਚਿਆਂ ਦੇ ਟਰਾਈਸਾਈਕਲ, ਹਰ ਸਾਈਕਲ ਵੰਡੇ ਜਾਂਦੇ ਨੇ। ਬਜ਼ੁਰਗ ਬੰਦਿਆਂ ਦੀਆਂ ਕੰਨਾਂ ਦੀਆਂ ਮਸ਼ੀਨਾਂ ਇੱਥੋਂ ਵੰਡੀਆਂ ਜਾਂਦੀਆਂ ਨੇ। ਐਜੂਕੇਸ਼ਨ ਦੇ ਵਿੱਚ ਹੈਲਪ ਕੀਤੀ ਜਾਂਦੀ ਹੈ। ਇੱਕ ਇਨਸਾਨ ਅੱਛੇ ਕੰਮ ਕਰ ਰਿਹਾ, ਧਰਮ ਨੂੰ ਜੋੜ ਰਿਹਾ ਹੈ, ਜੇਕਰ ਉਹਦੇ ਪ੍ਰਤੀ ਕੋਈ ਗਲਤ ਬੋਲ ਰਿਹਾ ਤਾਂ ਉਹ ਫੇਮ ਹੀ ਲੈ ਰਿਹਾ, ਹੋਰ ਕੀ ਕਰ ਰਿਹਾ ਜੀ?
ਤੁਹਾਡੇ ਵੱਲੋਂ ਕੋਈ ਇਹਨਾਂ ਜਥੇਬੰਦੀਆਂ ਨੂੰ ਕੋਈ ਮੈਸੇਜ?
ਜੀ, ਮੈਂ ਕਹੂੰਗਾ ਪਲੀਜ਼ ਕੋਈ ਵੀ ਕੁਝ ਵੀ ਬੋਲਣ ਤੋਂ ਪਹਿਲਾਂ ਇੱਕ ਵਾਰ ਹੋਮਵਰਕ ਪੂਰਾ ਕਰ ਲਿਆ ਕਰੋ, ਬੰਦੇ ਬਾਰੇ ਪੂਰੀ ਜਾਣਕਾਰੀ ਲੈ ਲਿਆ ਕਰੋ ਕਿ ਉਹ ਇੱਦਾਂ ਦਾ ਕੋਈ ਵੀ ਗਲਤ ਕੰਮ ਕਰ ਰਿਹਾ। ਜੇਕਰ ਗਲਤ ਕੰਮ ਕਰਦਾ, ਮੈਂ ਖੁਦ ਮਾਫੀ ਮੰਗਣ ਦਾ ਹੱਕਦਾਰ ਹਾਂ। ਮੈਂ ਜ਼ਿੰਦਗੀ 'ਚ ਨਾ ਕੋਈ ਐਸਾ ਗਲਤ ਕੰਮ ਕੀਤਾ ਹੈ ਜਿਹੜਾ ਕਿਸੇ ਧਰਮ ਜਾਂ ਕਿਸੇ ਵਿਅਕਤੀ ਵਿਸ਼ੇਸ਼ ਲਈ ਕਦੇ ਕੋਈ ਟਿੱਪਣੀ ਨਹੀਂ ਕੀਤੀ ਅੱਜ ਤੱਕ।
ਸਰ, ਵਰਿੰਦਾਵਨ ਵੀ ਕਈ ਨਿਹੰਗ ਲੋਕ ਗਏ ਨੇ ਬਾਬਾ ਜੀ ਕੋਲ, ਉਹਨਾਂ ਨਾਲ ਵੀ ਗੱਲਬਾਤ ਉਹ ਵੀ ਮੋਸਟ welcome ਕਰਦੇ ਨੇ, ਆਪਣੀ ਸ਼ੰਕਾ ਦੂਰ ਕਰ ਕਹਿੰਦੇ।
ਜੀ, ਜੀ, ਜੀ। ਬਿਲਕੁਲ, ਮੇਰੇ ਕੋਲ ਤਾਂ ਪਹਿਲਾਂ ਵੀ ਆ ਕੇ ਗਏ, ਤੁਹਾਡੇ ਸਾਹਮਣੇ ਹੈ, ਕੈਮਰੇ ਪਏ ਨੇ, ਸਭ ਕੁਝ ਪਿਆ ਹੋਇਆ ਹੈ। ਪਰ ਹੇਟ ਸਪੀਚ ਤੇ ਨਹੀਂ, ਜਿਹਦੇ ਨਾਲ ਪ੍ਰਸ਼ਾਸਨ ਵੀ ਖਰਾਬ ਹੋਵੇ, ਸੰਗਤ ਦੇ ਵਿੱਚ ਹੀ ਮਾਹੌਲ ਖਰਾਬ ਹੋਵੇ, ਪੰਜਾਬ ਦਾ ਜਾਂ ਲੁਧਿਆਣੇ ਦਾ ਮਾਹੌਲ ਖਰਾਬ ਹੋਵੇ, ਇਹ ਗਲਤ ਗੱਲ ਹੈ। ਬਸ ਇਹ ਮੁਹੱਬਤ ਰਹੂਗੀ। ਔਰ ਸਾਰੇ ਗ੍ਰੰਥਾਂ ਨੇ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ, ਭਾਗਵਤ ਗੀਤਾ, ਕੁਰਾਨ ਸ਼ਰੀਫ ਜਾਂ ਫਿਰ ਬਾਈਬਲ, ਸਭ ਨੇ ਮੁਹੱਬਤ ਦੇ ਪੈਗਾਮ ਦਿੱਤਾ ਹੈ ਔਰ ਇਹ ਦਰਬਾਰ ਤੋਂ ਸਿਰਫ ਮੁਹੱਬਤ ਸੀ, ਮੁਹੱਬਤ ਔਰ ਮੁਹੱਬਤ ਹੀ ਰਹੂਗੀ ਸਾਰੀ ਜ਼ਿੰਦਗੀ।
ਕਈ ਲੋਕ ਕਹਿ ਰਹੇ ਨੇ ਜਾਣ ਕੇ ਹਿੰਦੂ ਬਾਬਿਆਂ ਨੂੰ ਟਾਰਗੇਟ ਕੀਤਾ ਜਾਂਦਾ ਹੈ।
ਹੋ ਸਕਦਾ ਜੀ, ਕੋਈ ਬੜੀ ਗੱਲ ਨਹੀਂ, ਕੁਝ ਵੀ ਹੋ ਸਕਦਾ ਹੈ। ਦੇਖੋ, ਮੈਂ ਲੋਕਾਂ ਦੀਆਂ ਗੱਲਾਂ ਤੇ ਬਹੁਤ ਘੱਟ ਵਿਸ਼ਵਾਸ ਕਰਦਾ ਹੁੰਦਾ। ਸਾਡੇ ਬਜ਼ੁਰਗ ਕਿਹਾ ਕਰਦੇ ਸੀ, ਜਿੰਨੇ ਮੂੰਹ ਉਨੀਆਂ ਗੱਲਾਂ ਹੋਣੀਆਂ ਨੇ। ਅੱਜ ਤੁਸੀਂ ਇੱਥੇ ਵੀਡੀਓ ਪਾਓਗੇ ਨਾ, ਲੋਕਾਂ ਨੇ ਬੜੇ ਨੀਚੇ ਕਮੈਂਟ ਕਰਨੇ, ਸਰ ਮੈਂ ਤਾਂ ਤੁਹਾਡਾ ਨਾਮ ਵੀ ਨਹੀਂ ਜਾਣਦਾ, ਸੌਰੀ। ਉਹਨਾਂ ਨੇ ਕੀ ਕਹਿਣਾ ਨੀਚੇ, ਕੀ ਗੱਲ ਤੁਸੀਂ ਫੇਮ ਦੇਣ ਗਏ ਸੀ ਬਾਬਾ ਜੀ ਨੂੰ, ਬਾਬਾ ਜੀ ਤੋਂ ਪੈਸੇ ਲਏ ਆ? ਲੋਕਾਂ ਦਾ ਕੰਮ ਹੈ ਸਰ, ਲੋਕਾਂ ਨੂੰ ਤੁਸੀਂ ਕਿੱਦਾਂ ਰੋਕ ਲਓਗੇ? ਹਾਂ, ਮੈਂ ਇੰਨੀ ਗੱਲ ਜ਼ਰੂਰ ਕਹੂੰਗਾ ਕਿ ਕੋਈ ਇੱਕ ਵੀ ਸ਼ਬਦ ਮੇਰੇ ਮੂੰਹ ਚੋਂ ਨਿਕਲੇ ਅੱਛਾ ਦਿਖਾ ਦਿਓ, ਇੱਕ ਸਿੰਗਲ ਸ਼ਬਦ ਵੀ ਜਿਹਦੇ ਨਾਲ ਕਿਸੇ ਦਿਲ ਨੂੰ ਠੇਸ ਪਹੁੰਚੀ ਹੋਵੇ।
ਜੋ ਹੁਣ ਬਾਬਾ ਜੀ ਖੜੇ ਨੇ ਉੱਥੇ, ਹੁਣ ਜੋ ਆਣਾ ਚਾਹੁੰਦੇ ਨੇ ਉਹਨਾਂ ਨੂੰ ਤੁਸੀਂ ਆਪ ਪਰਸਨਲੀ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਸਰ, ਮੈਂ 24 ਘੰਟੇ ਇਕੱਲੇ ਹੋ ਕਿਉਂ? ਫਿਰ ਤੁਸੀਂ ਇਕੱਲੇ ਇੱਕ ਨੂੰ ਟਾਰਗੇਟ ਲੈ ਰਹੇ ਹੋ। ਮੈਂ ਤਾਂ ਜਾਣਦਾ ਵੀ ਨਹੀਂ, ਮੈਂ ਤਾਂ ਜਾਣਦਾ ਵੀ ਨਹੀਂ ਕੌਣ ਹੈ, ਮੈਂ ਨਹੀਂ ਜਾਣਦਾ ਕੌਣ ਨੇ ਉਹ, ਲੇਕਿਨ ਮੇਰੇ ਲਈ ਸਭ ਲਈ ਦਰਬਾਰ ਖੁੱਲ੍ਹਾ 24 ਘੰਟੇ।
ਨਹੀਂ, ਹੁਣ ਤਾਂ ਅੱਜ ਤਾਂ ਖੜੇ ਹੋਈ ਨੇ ਨਾ।
ਅੱਛੀ ਵੇ ਨਾਲ ਗੱਲ ਕਰੂੰਗਾ, ਅੱਛੀ ਵੇ ਨਾਲ ਹਮੇਸ਼ਾ ਗੱਲ ਕਰੂੰਗਾ, ਰਫ ਡੀਲਿੰਗ ਨਾਲ ਗੱਲ ਕਰੂੰਗਾ, ਡਬਲ ਰਫ ਡੀਲਿੰਗ ਨਾਲ ਗੱਲ ਕਰੂੰਗਾ। ਮੈਂ ਇੱਕ ਬਿਜ਼ਨਸਮੈਨ ਇਨਸਾਨ ਹਾਂ, ਇੱਕ ਦਿਨ ਲਈ ਦਰਬਾਰ ਤੇ ਹੁੰਨਾ, 6 ਦਿਨ ਆਪਣੇ ਕੰਮ ਤੇ ਹੁੰਨਾ ਮੈਂ। ਇਹ ਕੁਦਰਤੀ ਅੱਜ ਵੀਰਵਾਰ ਸੀਗਾ, ਮੈਂ ਇੱਥੇ ਹੈਗਾ, ਅਦਰਵਾਈਜ਼ ਤੁਸੀਂ ਕੱਲ੍ਹ ਕਹੋ ਮੈਂ ਨਹੀਂ ਮਿਲਣਾ ਇੱਥੇ, ਮੈਂ ਨੈਕਸਟ ਵੀਰਵਾਰ ਹੀ ਮਿਲੂੰਗਾ ਇੱਥੇ।
ਚਲੋ ਹੁਣ ਦੱਸ ਦਿਓ ਮੇਲਾ ਕਦੋਂ ਹੈ ਤੇ ਕਿੰਨੀ ਤਰੀਕ ਹੈ?
ਹਾਂਜੀ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਮੇਲੇ ਦੀ ਗੱਲ ਕੀਤੀ। 21, 22, 23 ਅਪ੍ਰੈਲ ਦਾ ਸਰਕਾਰ ਲੱਖਦਾਤਾ ਪੀਰ ਜੀ ਦਾ ਜਨਮ ਦਿਨ ਮੇਲੇ ਦੇ ਰੂਪ 'ਚ ਮਨਾਇਆ ਜਾ ਰਿਹਾ ਹੈ, ਜਿਹਦੇ ਵਿੱਚ ਦਰੇਸੀ ਰਾਮਲੀਲਾ ਮੈਦਾਨ ਤੋਂ ਵਿਸ਼ਾਲ ਰਥ ਯਾਤਰਾ ਆ ਰਹੀ ਹੈ, ਜਿਹਦੇ ਹਵਾਈ ਮਾਰਗ ਰਾਹੀਂ ਫੁੱਲਾਂ ਦੇ ਬਰਖਾ ਔਰ ਬੜੀਆਂ ਸੁੰਦਰ ਝਾਕੀਆਂ ਦੇਖਣ ਦੇ ਯੋਗ ਹੋਣਗੀਆਂ ਔਰ 21 ਔਰ 22 ਔਰ 23 ਤਰੀਕ ਦੀ ਵਿਸ਼ਾਲ ਮਹਿਫਲ ਹੋਊਗੀ, ਜਿਹਦੇ ਵਿੱਚ ਬੜੇ ਅੱਛੇ ਅੱਛੇ ਫਨਕਾਰ ਜਿਵੇਂ ਲਖਵਿੰਦਰ ਵਡਾਲੀ, ਮਾਸਟਰ ਸਲੀਮ, ਹੋਰ ਵੀ ਸਾਡੇ ਦਰਬਾਰ ਦੇ ਜਿੰਨੇ ਪਗੜੀਵੰਦ ਕਵਾਲ ਨੇ, ਜਿਵੇਂ ਕਿ ਅਨੀਸ ਸਾਬਰੀ, ਹੋਰ ਬੜੇ ਹਾਜ਼ਰੀ ਦੇਣਗੇ।
ਕਿੰਤੂ ਪਰੰਤੂ ਕਰਨ ਵਾਲੇ ਵੀ ਇਨਵੀਟੇਸ਼ਨ ਉਹਨਾਂ ਨੂੰ ਵੀ ਆਓ ਵੀ ਆ ਜਾਣ।
ਮੇਰੇ ਲਈ ਸਭ ਨੂੰ ਖੁੱਲ੍ਹਾ ਸੱਦਾ ਸਰ, ਮੈਂ ਕਿੰਤੂ ਪਰੰਤੂ ਮੰਨਦੇ ਨਹੀਂ, ਮੇਰੇ ਸਭ ਭਰਾ ਨੇ, ਕੋਈ ਛੋਟੇ ਕੋਈ ਵੱਡੇ, ਬਸ ਇੰਨਾ ਕੁ ਫਰਕ ਹੈ। ਸਾਰੇ ਭਰਾਵਾਂ ਦਾ ਮੈਂ ਜਿੰਨੀ ਮੀਡੀਆ ਹੈ ਉਹਨਾਂ ਦਾ ਵੀ ਧੰਨਵਾਦ ਕਰਦਾ। ਮੋਸਟ welcome, ਜੀ ਆਇਆਂ ਨੂੰ, ਔਰ ਸਾਰਿਆਂ ਨੇ ਮੇਲੇ 'ਚ ਵੀ ਪਹੁੰਚਣਾ। Thank you so much.
Thank you ਜੀ।
Okay, Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਇਸ ਟਾਈਮ ਲਾਡੋਵਾਲ ਥਾਣੇ ਦੇ ਵਿੱਚ ਆ। ਸੋ ਪ੍ਰਸ਼ਾਸਨ ਨੇ ਜਿਵੇਂ ਕਿ ਸਾਨੂੰ ਬੇਨਤੀ ਕੀਤੀ, ਅਸੀਂ ਪ੍ਰਵਾਨ ਕੀਤੀ ਤੇ ਸਾਡੀ ਬੇਨਤੀ ਇਹਨਾਂ ਪ੍ਰਵਾਨ ਕਰ ਲਈ ਹੈ ਵੀ ਅੱਗੇ ਤੋਂ ਬਾਬਾ ਬੰਟੀ ਜਿਹੜਾ ਉਹ ਸਿੱਖਾਂ ਦੀਆਂ ਭਾਵਨਾਵਾਂ ਨੂੰ ਸਮਝੂਗਾ ਤੇ ਕੋਈ ਇਦਾਂ ਦੀ ਵੀਡੀਓ ਨਹੀਂ ਵਾਇਰਲ ਕਰੂਗਾ ਕਿ ਜਿਹਦੇ ਨਾਲ ਸਾਡਾ ਆਪਸੀ ਭਾਈਚਾਰਾ ਖਰਾਬ ਹੋਵੇ, ਕਿਉਂਕਿ ਸਿੱਖਾਂ ਦੀਆਂ ਹੀ ਵੀਡੀਓ ਵਾਇਰਲ ਕੀਤੀਆਂ ਜਾਂਦੀਆਂ, ਕਦੇ ਪੈਰਾਂ ਸਿਰ ਰੱਖ ਕੇ ਤੇ ਕਦੇ ਸਿਰ ਘੁਮਾਉਂਦਿਆਂ ਦੀਆਂ। ਤੇ ਮੈਂ ਬੇਨਤੀ ਇਹ ਕੀਤੀ ਸੀ ਵੀ ਮੈਂ ਆ ਰਿਹਾ ਬਾਈ ਤੇਰੀ ਸ਼ਕਤੀ ਵੇਖਣ ਵਾਸਤੇ, ਪਰ ਪ੍ਰਸ਼ਾਸਨ ਕਹਿੰਦਾ ਨਹੀਂ ਵੀ ਆਪਾਂ ਸ਼ਕਤੀਆਂ ਨਹੀਂ ਉਹਦੀਆਂ ਵੇਖਣੀਆਂ ਤੇ ਆਪਾਂ ਇੱਥੇ ਇਹਨੂੰ ਠੱਪ ਕਰ ਦਿੰਦੇ ਆ। ਕਹਿਣ ਦਾ ਭਾਵ ਮੇਰਾ ਇਹ ਆ ਵੀ ਬਾਬਾ ਬੰਟੀ ਅੱਗੇ ਤੋਂ ਜੇ ਇਦਾਂ ਦੀ ਵੀਡੀਓ ਕੋਈ ਵਾਇਰਲ ਕਰਦਾ ਤੇ ਇੰਸਪੈਕਟਰ ਸਾਹਿਬ ਇੱਥੇ ਕਹਿਣਗੇ ਵੀ ਬਣਦੀ ਕਾਰਵਾਈ ਉੱਤੇ ਜ਼ਰੂਰ ਕਰਨਗੇ। ਹਾਂਜੀ ਇੰਸਪੈਕਟਰ ਸਾਹਿਬ।
ਹਾਂਜੀ ਜੀ, ਆਪਣੇ ਜਸਵੀਰ ਸਿੰਘ ਜੀ, ਮੋਹਨ ਸਿੰਘ ਅਕਾਲੀ ਜੀ ਬਿਆਸ ਤੋਂ ਆਏ ਨੇ, ਜਿਨ੍ਹਾਂ ਦੇ ਨਾਲ ਹੋਰ ਸ਼ਰਧਾਲੂ ਵੀ ਇਹਨਾਂ ਦੇ ਨਾਲ ਜਿਹੜੇ ਆਏ ਹੋਏ ਨੇ। ਇਹਨਾਂ ਨੇ ਸਾਨੂੰ ਦਰਖਾਸਤ ਦਿੱਤੀ ਹੈ, ਬੰਟੀ ਬਾਬਾ ਜਿਹੜੇ ਕਾਕੋਵਾਲ ਰੋਡ ਦੇ, ਉਹਨਾਂ ਦੇ ਅਗੇਂਸਟ ਇਹਨਾਂ ਨੇ ਜਿਹੜੀ ਦਰਖਾਸਤ ਦਿੱਤੀ ਹੈ, ਉਹਦੀ ਦਰਖਾਸਤ ਦੀ ਅਸੀਂ ਵੈਰੀਫਿਕੇਸ਼ਨ ਕਰਾਂਗੇ, ਜੋ ਵੀ ਬਣਦੀ ਹੈਗੀ ਹੈ ਕਾਰਵਾਈ ਅਸੀਂ ਅਮਲ 'ਚ ਲਿਆਵਾਂਗੇ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ।
ਜੈਕਾਰੇ ਬੁਲਾਵੇ, ਨਿਹਾਲ ਹੋ ਜਾਵੇ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ। ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ।
ਸਤਿ ਸ੍ਰੀ ਅਕਾਲ।
ਗੱਜ ਕੇ ਜੈਕਾਰਾ ਜਾਵੇ, ਮਹਾਕਾਲ ਦੇ ਜਾਪਿਆਂ ਨੂੰ ਭਾਵੇ।
ਸਤਿ ਸ੍ਰੀ ਅਕਾਲ। ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀਆਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਮਹਾਰਾਜ ਜੀ, ਚੜ੍ਹਦੀ ਕਲਾ।
ਚਲੋ ਜੀ, ਆਪਣੇ ਚੱਲੀਏ।